Rajvir Jawanda ਬਾਈ ਦੇ Saskaar ਮੌਕੇ ਡੇਢ ਸੌ ਤੋਂ ਵੀ ਵੱਧ ਫੋਨ ਤੇ ਲੱਖਾਂ ਹੀ ਪੈਸਿਆਂ ਦੀ ਚੋਰੀ ਹੋਈ ਆ। Gagan Kokri ਤੇ ਸਿਮਰਨਜੋਤ ਸਿੰਘ ਮੱਕੜ ਨੇ ਇੱਕ ਪੋਸਟ ਪਾ ਕੇ ਕਨਫਰਮ ਕੀਤਾ ਕਿ ਇਹ ਡੇਢ ਸੌ ਫੋਨ ਤੇ ਦੋ ਢਾਈ ਲੱਖ ਰੁਪਏ ਜਿਹੜਾ ਚੋਰੀ ਹੋਇਆ, ਇਹ ਤਾਂ ਸਿਰਫ ਉਹਨਾਂ ਬੰਦਿਆਂ ਤੋਂ ਕਨਫਰਮ ਹੋਇਆ ਜਿਹੜੇ ਇਹਨਾਂ ਨੂੰ ਜਾਣਦੇ ਸੀ। ਉਹਨਾਂ ਦੇ ਅਕੋਰਡਿੰਗ ਐਕਚੁਅਲ ਚੋਰੀ ਚਾਲੀ ਤੋਂ ਪੰਜਾਹ ਲੱਖ ਰੁਪਈਆਂ ਤੋਂ ਵੀ ਜ਼ਿਆਦਾ ਦੀ ਹੋ ਸਕਦੀ ਆ। ਨਾਲੇ ਇਹ ਕਿਸੇ ਇੱਕ ਅੱਧੇ ਬੰਦੇ ਦਾ ਕੰਮ ਨਹੀਂ, ਇਹ ਇੱਕ ਪੂਰਾ ਆਰਗੇਨਾਈਜ਼ ਕ੍ਰਾਈਮ ਸੀ। ਇਹ ਪੱਚੀ ਤੋਂ ਤੀਹ ਲੋਕ ਪੂਰੀ ਪਲੈਨਿੰਗ ਨਾਲ ਆਏ ਸੀ। ਇਹਨਾਂ ਨੂੰ ਪਤਾ ਸੀ ਕਿ ਉੱਥੇ ਵੱਡੀ ਗਿਣਤੀ 'ਚ ਲੋਕ ਹੋਣਗੇ ਤੇ ਸਾਰੇ ਇਮੋਸ਼ਨਲ ਹੋਣਗੇ, ਤਾਂ ਹੀ ਇਹਨਾਂ ਨੇ ਜਵੰਦੇ ਬਾਈ ਦੇ Saskaar ਨੂੰ ਅਟੈਕ ਕੀਤਾ। ਇਹਨਾਂ 'ਚੋਂ Gagan Kokri, Jasbir Jassi, ਪਿੰਕੀ ਧਾਲੀਵਾਲ ਤੇ ਹੋਰ ਪਤਾ ਨਹੀਂ ਕਿੰਨੇ ਕੁ ਮਿਊਜ਼ਿਕ ਪ੍ਰੋਡਿਊਸਰ, ਜਿਨ੍ਹਾਂ ਦੇ ਫੋਨ, ਪੈਸਾ ਤੇ ਸਾਰਾ ਉਹਨਾਂ ਦਾ ਇੰਪੋਰਟੈਂਟ ਡੇਟਾ ਇਹਨਾਂ ਨੇ ਚੋਰੀ ਕਰ ਲਿਆ। ਇਹ ਉਹੀ ਬੰਦੇ ਸੀ ਜਿਹੜੇ ਵੱਡੇ ਵੱਡੇ ਮੇਲਿਆਂ ਨੂੰ ਤੇ ਰੈਲੀਆਂ ਨੂੰ ਟਾਰਗੇਟ ਕਰਦੇ ਆ, ਪਰ ਮੈਨੂੰ ਨਹੀਂ ਪਤਾ ਸੀ ਇਹ ਲੋਕ ਕਿਸੇ ਦੇ ਬਲਦੇ ਸਿਵੇ ਨੂੰ ਟਾਰਗੇਟ ਕਰਨਗੇ। ਜਦੋਂ ਉੱਥੇ ਚਾਰ ਜ਼ਿਲ੍ਹਿਆਂ ਦੀ ਪੁਲਿਸ, ਵੀ ਵੀ ਆਈ ਪੀ ਲੋਕਾਂ ਦਾ ਹੜ੍ਹ ਤੇ ਆਪਣੇ ਸੀ ਐਮ ਸਾਹਿਬ ਆਪ ਉੱਥੇ ਪ੍ਰੈਜ਼ੈਂਟ ਸੀ, ਫੇਰ ਵੀ ਇੰਨੀ ਤਕੜੀ ਸਿਕਿਉਰਿਟੀ ਹੋਣ ਤੋਂ ਬਾਅਦ ਵੀ ਇਹ ਚੋਰੀ ਹੋਈ ਕਿਵੇਂ? ਇਹ ਤਾਂ ਹੋਈ ਹੈ ਕਿਉਂਕਿ ਆਪਣੀ ਪੁਲਿਸ ਹੀ ਵਿੱਚ ਰਲੀ ਵੀ ਸੀ। ਬਹੁਤ ਆਬਵੀਅਸ ਜਿਹੀ ਗੱਲ ਆ ਕਿ ਆਪਣੀ ਪੁਲਿਸ ਵੈਲ ਅਵੇਅਰ ਸੀ ਇਹ ਸਾਰੀ ਸਿਚੁਏਸ਼ਨ ਤੋਂ ਤੇ ਇਹ ਸਾਰੇ ਉਹਨਾਂ ਨਾਲ ਵਿੱਚ ਹੀ ਰਲੇ ਮਿਲੇ ਸੀ। ਬਹੁਤ ਸ਼ਰਮ ਵਾਲੀ ਗੱਲ ਆ ਆਪਣੇ ਸਿਸਟਮ ਲਈ ਵੀ ਤੇ ਆਪਣੀ ਪੁਲਿਸ ਲਈ ਵੀ। ਕਿਸੇ ਦੇ Saskaar ਤੇ ਗਏ ਹੋਏ ਬੰਦੇ ਦੀ ਜੇਬ ਨੂੰ ਹੱਥ ਪਾਉਣਾ, ਇਹ ਬਹੁਤ ਘਟੀਆ ਮਾਨਸਿਕਤਾ ਦੀ ਨਿਸ਼ਾਨੀ ਆ। ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾਈਆਂ ਜਾਣ, ਓਨੀਆਂ ਹੀ ਘੱਟ ਆ। ਜੇ ਤੁਸੀਂ ਵੀ ਪੰਜਾਬ ਦੇ ਕਿਸੇ ਵੱਡੇ ਪਬਲਿਕ ਇਵੈਂਟ ਤੇ ਜਾਂਦੇ ਆ ਤਾਂ ਆਪ ਦਾ ਧਿਆਨ ਆਪ ਰੱਖਿਆ ਕਰੋ ਤੇ ਅਵੇਅਰ ਰਿਹਾ ਕਰੋ ਇਹਨਾਂ ਲੋਕਾਂ ਤੋਂ।